ਹੋ ਤੇਰੇ ਦਰਾਂ ਤੇ ਬਾਬਾ ਅਰਜ਼ਾਂ ਨੇ ਮੇਰੀਆਂ ਵੇ, ਰੁੱਸ ਕੇ ਕਿਉਂ ਬਹਿ ਗਿਆ, ਪਹਿਲਾਂ ਦਿੰਦਾ ਸੀ ਦਲੇਰੀਆਂ। ਓ ਤੇਰੇ ਦਰਾਂ ਤੇ ਬਾਬਾ ਅਰਜ਼ਾਂ ਨੇ ਮੇਰੀਆਂ, ਰੁੱਸ ਕੇ ਕਿਉਂ ਬਹਿ ਗਿਆ, ਪਹਿਲਾਂ ਦਿੰਦਾ ਸੀ ਦਲੇਰੀਆਂ।
ਤੇਰੇ ਦਰਾਂ ਤੇ ਬਾਬਾ ਅਰਜ਼ਾਂ ਨੇ ਮੇਰੀਆਂ, ਰੁੱਸ ਕੇ ਕਿਉਂ ਬਹਿ ਗਿਆ, ਪਹਿਲਾਂ ਦਿੰਦਾ ਸੀ ਦਲੇਰੀਆਂ।
ਮੈਨੂੰ ਅਫੀਮ ਵਾਲੀ ਗਲੀ ਤੂੰ ਦਿਖਾ ਵੇ ਅਮਲੀਆ, ਮੈਂ
ਹੰਬ ਗਈ ਬਣਾਉਂਦੀ। ਹੰਬ ਗਈ ਬਣਾਉਂਦੀ ਤੇਰੀ ਚਾਹ ਵੇ ਅਮਲੀਆ, ਮੈਂ ਹੰਬ ਗਈ ਬਣਾਉਂਦੀ। ਹੰਬ ਗਈ ਬਣਾਉਂਦੀ ਤੇਰੀ ਚਾਹ ਵੇ ਅਮਲੀਆ, ਮੈਂ ਹੰਬ ਗਈ ਬਣਾਉਂਦੀ।
ਹਾਂ ਭੈਣ ਮੇਰੀਏ, ਪਹਿਲਾਂ ਫਾਰਮ ਭਰੇ ਸੀ, ਦੋ ਵਾਰੀ ਰਹਿ ਗਈ ਕੁੜੀ। ਇੱਕ ਵਾਰੀ ਤਾਂ ਜਮਾਂ ਐ ਹੋ ਗਿਆ ਵੀ ਹੁਣ ਤਾਂ ਵਰਦੀ ਲੱਗੂ, ਜਮਾਂ ਮੌਕੇ ਤੇ ਆ ਕੇ ਕੁੰਡੀ ਫੇਰ ਉੱਠੀ ਜਾਵੇ। ਐਂ ਆ ਗੱਲ ਪੁੱਤ। ਲੈ ਹੁਣ ਬਾਬੇ ਤੋਂ ਐ ਪੁੱਛੀਏ ਵੀ ਬਾਬਾ ਨੌਕਰੀ ਕਦੋਂ ਲਵਾਉਂਦਾ ਤੇ ਕਦੋਂ ਵਰਦੀ ਪਾਉਂਦਾ। ਠੀਕ ਹੈ, ਕਹਿ ਬਾਬਾ ਇੱਥੇ।
ਹੋ ਪੌਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਅੱਜ ਤੇਰੇ ਨਾਲ ਮੇਰੀਆਂ।
ਚੱਲੇ ਜਿਵੇਂ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਅੱਜ ਤੇਰੀਆਂ ਤੇ ਮੇਰੀਆਂ।
ਪੌਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਅੱਜ ਤੇਰੇ ਨਾਲ ਮੇਰੀਆਂ।
ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਅੱਜ ਤੇਰੀਆਂ ਤੇ ਮੇਰੀਆਂ।
ਝੋਟ ਮੋੜੀ ਵਾਲੀ ਲਵੇਂ ਤੂੰ ਬਣਾ ਵੇ ਅਮਲੀਆ, ਮੈਂ ਹੰਬ ਗਈ ਬਣਾਉਂਦੀ।
ਹੰਬ ਗਈ ਬਣਾਉਂਦੀ ਤੇਰੀ ਚਾਹ ਵੇ ਅਮਲੀਆ, ਮੈਂ ਹੰਬ ਗਈ ਬਣਾਉਂਦੀ। ਹੰਬ ਗਈ ਬਣਾਉਂਦੀ ਤੇਰੀ ਚਾਹ ਵੇ ਅਮਲੀਆ, ਮੈਂ ਹੰਬ ਗਈ ਬਣਾਉਂਦੀ।
ਹਾਂ ਪੁੱਤ, ਹੁਣ ਕੋਈ ਪੋਸਟ ਭਰੀ ਹੋਈ ਆ? ਲੈ ਬਾਬਾ ਕਹਿੰਦਾ ਪੁੱਤ, ਇਸੇ ਪੋਸਟ 'ਚ ਪਾਸ ਹੋ ਜੂ ਕੁੜੀ, ਠੀਕ ਹੈ, ਇਸੇ ਪੋਸਟ 'ਚ ਕੁੜੀ ਲੱਗ ਜੂ ਤੁਹਾਡੀ ਨੌਕਰੀ ਤੇ, ਵਰਦੀ ਪੈ ਜੂ, ਪਰ ਜੋ ਪੀਰ ਦਾ ਹੁਕਮ ਹੋਊਗਾ ਕਰ ਦੋਗੇ? ਠੀਕ ਹੈ। ਲੈ ਕੁੜੇ, ਠੀਕ ਹੈ।
ਹੋ ਭਗਤੀ ਨਾ ਪੂਰੀ ਹੁੰਦੀ ਮਾਲਾ ਫੇਰੇ ਤੋਂ ਬਿਨਾਂ, ਉਹ ਕਿਹੜਾ ਪਾਰ ਲੰਘਾ ਦੂ ਬਾਬਲਾ ਤੇਰੇ ਤੋਂ ਬਿਨਾਂ, ਕਿਹੜਾ ਪਾਰ ਲੰਘਾ ਦੂ ਬਾਬਲਾ ਤੇਰੇ ਤੋਂ ਬਿਨਾਂ।
ਲੈ ਪੁੱਤ, ਇੱਕ ਤਾਂ ਕੁੜੀ ਤੋਂ ਸੇਵਾ ਕਰਾਉਣੀ ਆ, 3 ਦਿਨ ਗੁਰੂ ਘਰ ਕਰਾ ਦੋਗੇ? ਹੈਂ? ਗੁਰੂ ਘਰ 'ਚ ਕੀ ਲੈ ਕੇ ਜਾਣਾ ਪੁੱਤ? ਪਹਿਲੇ ਦਿਨ ਤਾਂ ਗੁਰੂ ਘਰ ਦਾ ਦੇਗ ਦਾ ਸਮਾਨ ਤੇ ਰੁਮਾਲਾ, 1.25 ਕਿਲੋ ਦੁੱਧ ਤੇ 1.25 ਕਿਲੋ ਫਲ। ਠੀਕ ਹੈ ਪੁੱਤ, ਪਹਿਲੇ ਦਿਨ। ਉਸ ਤੋਂ ਬਾਅਦ ਰਹਿ ਗਏ 2 ਦਿਨ। 2 ਦਿਨ 1.25 ਕਿਲੋ ਦੁੱਧ ਤੇ 1.25 ਕਿਲੋ ਫਲ ਲੈ ਕੇ ਜਾਣਾ। ਠੀਕ ਹੈ ਸਿਰਾ? ਤੇ ਲੈ ਗੁੜੀਆ, ਜਦੋਂ ਨੌਕਰੀ ਲੱਗ ਗਈ, ਵਰਦੀ ਪੈ ਗਈ ਪੁੱਤ, ਠੀਕ ਹੈ, ਅੱਧੀ ਤਨਖਾਹ ਤਾਂ ਪੁੱਤ ਦੇ ਜੀਂ ਬਾਬੇ ਨੂੰ ਰੇ। ਠੀਕ ਹੈ, ਬਾਬਾ ਚਾਹੇ ਭੰਡਾਰੇ ਚ ਲਾਵੇ, ਤੇਰੇ ਕੋਲੋਂ ਬਾਬਾ ਆਪਦੇ ਘਰੇ ਲਾਵੇ। ਠੀਕ ਹੈ ਸਿਰਾ? ਤੇ ਅੱਧੀ ਤਨਖਾਹ ਦੇ ਵਿੱਚੋਂ ਕਿਸੇ ਗਰੀਬ ਘਰ ਦੀ ਕੁੜੀ ਦਾ ਵਿਆਹ ਹੋਵੇ, ਠੀਕ ਹੈ, ਉਹਨੂੰ ਇੱਕ ਚੀਜ਼ ਲੈ ਕੇ ਦੇ ਦੀਂ ਪੁੱਤ ਆਪਦੀ ਸਰਧਾ ਨਾਲ। ਠੀਕ ਹੈ, ਚਾਹੇ ਪੇਟੀ ਲੈ ਕੇ ਦੇ ਦੀਂ, ਚਾਹੇ ਬੈੱਡ ਲੈ ਕੇ ਦੇ ਦੀਂ। ਠੀਕ ਹੈ, ਇੱਕ ਚੀਜ਼ ਇਹ ਲੈ ਕੇ ਦੇ ਦੀਂ। ਲੈ ਕੇ ਉਦੋਂ ਦੇਣੀ ਆ ਜਦੋਂ ਤੁਹਾਡੇ ਘਰੇ ਪਹਿਲੀ ਤਨਖਾਹ ਆ ਜੇ। ਠੀਕ ਹੈ ਸਿਰਾ? ਮਨਜ਼ੂਰ ਆ ਪੁੱਤ? ਮਨਜ਼ੂਰ ਆ? ਜਾਂ ਜੈ ਜੈਕਾਰ ਬੇੜੇ ਪਾਰ, 100 ਰੁਪਏ ਟੇਕੋ ਮੱਥਾ, ਸਾਜੀਆਂ ਨੂੰ ਬਹਿ ਜਾਓ ਪੁੱਤ। ਹਾਂ, ਆ ਜਾਓ।
ਹੋ ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਭੇਖਦੀਆਂ ਜੀ।
ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਭੇਖਦੀਆਂ ਜੀ।
ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ
ਭੇਖਦੀਆਂ ਜੀ।
ਬੱਲੇ ਬੱਲੇ ਫਕੀਰਾ ਤੇਰੇ, ਤੇਰੀ ਪੌਣ ਮਾਰ ਗਈ ਗੇੜੇ।
ਬੱਲੇ ਬੱਲੇ ਫਕੀਰਾ ਤੇਰੇ, ਤੇਰੀ ਪੌਣ ਮਾਰ ਗਈ ਗੇੜੇ।
ਬੱਲੇ ਬੱਲੇ ਫਕੀਰਾ ਤੇਰੇ, ਤੇਰੀ ਪੌਣ ਮਾਰ ਗਈ ਗੇੜੇ।
ਬੱਲੇ ਬੱਲੇ ਫਕੀਰਾ ਤੇਰੇ, ਤੇਰੀ ਪੌਣ ਮਾਰ ਗਈ ਗੇੜੇ।
ਕਿੱਥੇ ਲਾ ਕੇ ਬਹਿ ਗਿਆ ਡੇਰੇ ਮੁੰਦਰਾਂ ਜੋਗ ਦੀਆਂ ਬਾਬਾ। ਜਟਾਵਾਂ ਜੋਗ ਦੀਆਂ ਜੀ,
ਮੁੰਦਰਾਂ ਜੋਗ ਦੀਆਂ ਬਾਬਾ, ਜਟਾਵਾਂ ਭੇਖਦੀਆਂ ਜੀ।
ਮੁੰਦਰਾਂ ਜੋਗ ਦੀਆਂ ਬਾਬਾ,
ਜਟਾਵਾਂ ਭੇਖਦੀਆਂ
ਚਲੋ ਭਾਈ, ਪੀਰ ਦੇ ਦਰਬਾਰ ਤੋਂ ਐਸਾ ਹੁਕਮ ਆ ਗਿਆ ਕਿਸੇ।